ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਨਵਾਂ ਲਾਈਵ ਲੈ ਕੇ। ਅੱਜ ਦਾ ਲਾਈਵ ਆਪਾਂ Sukh Ratia ਦੀ model Tanu ਦਾ ਲੈ ਕੇ ਹਾਜ਼ਰ ਹੋਏ ਹਾਂ। ਕੀ ਕਿਹਾ ਤਨੂ ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ, ਕੀ ਰਿਪਲਾਈ ਕੀਤਾ Manjeet Kaur ਨੂੰ, ਆਓ ਝਲਕ ਬਣਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ। ਅੱਜ ਦਾ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਨਾਲ ਕਮੈਂਟ ਬਾਕਸ ਵਿੱਚ ਦੱਸ ਕੇ ਜ਼ਰੂਰ ਜਾਇਓ ਤੁਹਾਨੂੰ ਕੌਣ ਸਹੀ ਲੱਗਦਾ ਹੈ ਤੇ ਕੌਣ ਗਲਤ। ਬਾਕੀ ਕੀ ਕਿਹਾ ਤਨੂ ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ, ਆਓ ਝਲਕ ਬਣਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ।
ਕਹਿੰਦਾ ਤੂੰ ਫੜ, ਮੈਂ ਬਾਅਦ ਚੋਂ ਆਉਣਾ ਜਦੋਂ ਚਾਰ ਆ ਗਏ। ਉਹਨੂੰ ਕਿਹਾ ਰੁਕ ਜਾਓ, ਇੱਥੇ ਜਾਣਾ ਨਹੀਂ ਕਿਤੇ ਤੁਸੀਂ ਅੱਜ। ਸ਼ੇਅਰ ਵੀ ਕਰਨਾ ਲੱਗਦਾ।
देखते हैं ना, मैं भी शेयर करती हूँ तनु फैमिली में। Tanu family. Hello guys, how are you?
ਕਿੰਨੇ ਆ ਗਏ?
कैसे हैं सब?
663। ਛੱਡੀ। ਹਾਂ, Manjeet Kaur ਜੀ, ਮੈਂ ਕਿਸੇ ਬਾਰੇ ਕੁਝ ਨਹੀਂ ਕਹਿੰਦਾ।
अभी लोगों का
ਮੈਂ ਨਾ ਉਹਨਾਂ ਨੂੰ ਜਾਣਦਾ ਕੌਣ ਆ, ਮੇਰੀ ਭੈਣ ਵਰਗੀ ਉਹ ਵੀ, ਠੀਕ ਆ। ਤੇ ਸੁੱਖ ਨੂੰ ਮੈਂ ਪਰਸਨਲੀ ਤਾਂ ਨਹੀਂ ਜਾਣਦਾ, ਮੇਰੀ ਕੰਪਨੀ ਆ ਤੇ ਮੈਂ ਸਾਈਨ ਕੀਤਾ ਹੋਇਆ, ਠੀਕ ਆ। ਤੇ ਤਨੂ ਜੀ ਨੂੰ ਵੀ ਮੈਂ ਸਾਈਨ ਕੀਤਾ ਹੋਇਆ, ਤਨੂ ਵੀ ਮੇਰੀ ਭੈਣ ਵਰਗੀ ਆ। ਇਹ ਤੋਂ ਵੱਧ ਮੇਰਾ ਕੁਝ ਨਹੀਂ ਹੈਗਾ ਕਿ ਅਸੀਂ ਦੋਨਾਂ ਨੇ ਵੀਡੀਓ ਬਣਾ ਲਈ ਭੈਣ ਭਰਾਵਾਂ ਨੇ ਤੇ ਗਲਤ ਹੋ ਗਏ, ਠੀਕ ਆ। ਪਰ ਆਹ ਭੈਣ ਦਾ ਰਿਸ਼ਤਾ ਨਾ ਆਪਣੇ ਪੰਜਾਬੀਆਂ 'ਚ ਬਹੁਤ ਉੱਤੇ ਤੱਕ ਮੰਨਿਆ ਗਿਆ ਤੇ ਉਹਨੂੰ ਖਰਾਬ ਨਾ ਕਰੋ। ਇਦਾਂ ਕਿਸੇ ਦੇ ਨਾਲ ਕਿਸੇ ਦੀਆਂ ਫੋਟੋ ਵੀਡੀਓ ਲਾ ਕੇ ਤੇ ਭੈਣ ਦੇ ਰਿਸ਼ਤੇ ਨੂੰ ਖਰਾਬ ਨਾ ਕਰੋ, ਮੈਂ ਇਹੀ ਕਹਿਣਾ ਚਾਹੁੰਦਾ ਆ, ਠੀਕ ਆ। ਅੱਜ ਤੱਕ ਸੰਦਲ ਨੇ ਤੈਨੂੰ ਕੁਝ ਕਿਹਾ? ਸੰਦਲ ਤੇਰਾ ਕੀ ਲੱਗਦਾ ਤੈਨੂੰ?
यार, संदल तो मेरे भाई जैसे हैं, ठीक है, मैं उनको भाई मानती हूँ।
ਤੁਸੀਂ ਪੰਜਾਬੀ ਹੋ ਯਾਰ, ਮੈਂ ਵੀ ਪੰਜਾਬੀ ਆ, ਹਨਾ। ਜੇ ਮੈਂ ਬੰਬੇ 'ਚ ਸੈਟਲ ਹੋ ਗਿਆ ਤਾਂ ਮਤਲਬ ਇਹ ਥੋੜੀ ਆ ਕਿ ਮੈਨੂੰ ਪੰਜਾਬ ਦੀਆਂ ਪਤਾ ਨਹੀਂ ਹੈ ਕੀ ਹੈ, ਹਨਾ। ਆਪਣਾ ਭੈਣ ਭਰਾ ਦਾ ਰਿਸ਼ਤਾ ਸਭ ਤੋਂ ਵੱਧ ਮੰਨਿਆ ਗਿਆ ਤੇ ਤੁਸੀਂ ਭੈਣ ਭਰਾ ਦੇ ਰਿਸ਼ਤੇ ਨੂੰ ਖਰਾਬ ਨਾ ਕਰੋ। ਮੈਂ ਸੰਦਲ ਨੂੰ ਵੀ ਐਡ ਕਰਦਾ ਲਾਈਵ 'ਚ ਹੁਣੇ, ਤੇ ਸੰਦਲ ਵੀ ਦੱਸਦਾ ਤੁਹਾਨੂੰ, ਤੇ ਉਹਦੀ ਘਰ ਵਾਲੀ ਤੇ ਜੋ ਇਲਜ਼ਾਮ ਲਾਏ ਸੀ कि तनु उनका घर खराब कर रही है, उसकी घरवाली भी बता देगी तनु को वो कैसे मानती है, ठीक है। दोनों सिस्टर हैं, एक दूसरे को मानती। भाई सब इतने अच्छे हैं तो तुम लाइव में आके बोल रहे हो। और दूसरी चीज, तेरा नंबर किसका लीक किया है इन्होंने?
Manjeet Kaur ने मेरी सिस्टर का और मेरा नंबर लीक किया है, सब में शेयर किया है। सुबह से कॉल्स आते आते इतना कॉल आ रहे हैं ना कि मैं परेशान हूँ, इतना ज्यादा कॉल्स आ रहे हैं। मेरी सिस्टर को भी डिस्टर्ब करके रख दिया है।
ਪੇਜ ਰੁਕਣੇ।
मेरी सिस्टर अपना काम भी नहीं कर पा रही है उसकी वजह से। पूरा दिन कॉल आए जा रहे हैं।
ਹਾਂ, ਤੇ ਕੱਲ ਇਹਦੀ ਸਿਸਟਰ ਦਾ ਨੰਬਰ ਉਹਨੇ ਲਾਈਵ 'ਚ ਬੋਲਿਆ, ਠੀਕ ਆ। ਹੁਣ ਮੈਂ ਇੱਕ ਗੱਲ ਕਹਿਣਾ, ਆਪਣੇ ਘਰੇ ਵੀ ਭੈਣਾਂ ਹੈਗੀਆਂ ਨੇ ਤੇ ਜਿਹੜਾ ਸੁੱਖ ਮੁੰਡਾ ਜਿਹਨੂੰ ਮੈਂ ਸਾਈਨ ਕੀਤਾ, ਉਹਦੇ ਘਰੇ ਵੀ ਹੈਗੀ ਆ ਭੈਣ, ਹਨਾ? ਤੇ ਉਹਦਾ ਨੰਬਰ ਵੀ ਪਾਇਆ। ਮੈਂ ਕਿਸੇ ਦੀ ਸਪੋਰਟ 'ਚ ਨਹੀਂ ਬੋਲਣ ਡਿਆ। ਜੇ ਮਨਜੀਤ ਨੂੰ ਬਾਹਲੀ ਤਕਲੀਫ ਆ, ਜੇ ਬਾਹਲੀ ਗੱਲ ਆ, ਉਹਨੂੰ ਕਹਿ ਮੇਰੇ ਸਾਹਮਣੇ ਆਣ ਕੇ ਗੱਲ ਕਰ ਲਈ, ਤੈਨੂੰ ਮੈਂ ਭੈਣ ਭਰਾ ਦਾ ਰਿਸ਼ਤਾ ਦੱਸ ਦੂੰਗਾ। ਸੁੱਖ ਤੇ ਫਰੈਂਡ ਫਰੈਂਡ ਇੱਕ ਕੰਟਰੈਕਟ ਆ, ਮੈਂ ਕੰਟਰੈਕਟ ਦਿੱਤਾ ਇਹਨਾਂ ਨੂੰ, ਮੈਂ ਆਪਣੀ ਆਰਟਿਸਟ ਨੂੰ ਫੇਮ ਦਿਲਾਉਣਾ, ਇੱਕ ਸਾਲ ਲਈ ਬਾਉਂਡ ਆ, ਇਹਦੀਆਂ ਪ੍ਰਮੋਸ਼ਨਸ ਲੈ ਰਿਹਾ, ਸੁੱਖ ਤੋਂ ਪ੍ਰਮੋਸ਼ਨਸ ਦੇ ਅੱਧੇ ਪੈਸੇ ਲੈ ਰਿਹਾ, ਮੈਂ ਸਾਈਨ ਕੀਤਾ ਇਹਨਾਂ ਨੂੰ, ਮੈਂ ਫ੍ਰੀ 'ਚ ਥੋੜੀ ਰੱਖਿਆ ਜੇ ਸੁੱਖ ਕੋਈ ਵੀ ਪ੍ਰਮੋਸ਼ਨ ਕਰਦਾ ਤਾਂ।
आ गई।
ਪਰ ਅੱਜ ਤੱਕ ਸਾਡਾ ਇਦਾਂ ਦਾ ਕੋਈ ਬਾਉਂਡ ਹੱਲੇ ਤੱਕ ਹੋਇਆ ਨਹੀਂ ਹੈ। ਮੇਰਾ ਇਕੱਲਾ ਇਹਦੇ ਨਾਲ ਬਾਉਂਡ ਆ, ਸੁੱਖ ਨਾਲ ਮੇਰਾ ਇਦਾਂ ਦਾ ਕੋਈ ਬਾਉਂਡ ਨਹੀਂ। ਸੁੱਖ ਨਾਲ ਮੇਰਾ ਕੀ ਬਾਉਂਡ ਆ? ਤੂੰ ਇਹਦੇ ਨਾਲ ਰੀਲਸ ਬਣਾਉਣੀ ਆ, ਮੈਂ ਇੱਕ ਪੇਮੈਂਟ ਦੇ ਤੌਰ ਤੇ ਉਹਨੂੰ ਦਿੱਤੀ ਹੋਈ ਹੈ ਪੇਮੈਂਟ। ਮੈਂ ਪ੍ਰਮੋਸ਼ਨਸ ਦੀ ਇਹਦੇ ਬਾਰੇ ਗੱਲ ਕਰ ਰਹੀ ਹਾਂ, ਮੂੰਹ ਚੋਂ ਸੁੱਖ ਨਿਕਲ ਗਿਆ, ਸੌਰੀ। ਤੁਸੀਂ ਹੁਣ ਸੁੱਖ ਹੀ ਨਾ ਸਮਝ ਲਿਓ ਕਿ ਬਾਕੀ Manjeet Kaur ਨੇ ਤਾਂ ਜੋ ਸਮਝਣਾ ਉਹੀ ਸਮਝਣਾ ਆ। Manjeet Kaur ਨੂੰ ਤਾਂ ਕੀ ਕਹਿ ਸਕਦੇ ਆ। ਤੇ Manjeet Kaur ਜੀ, ਤੁਹਾਡੇ ਵਾਂਗੂ ਨਕਲੀ ਜੇ ਉਹ ਹੱਥਾਂ ਤੇ ਲਾ ਕੇ ਤੇ ਭੌਂਕਣ ਵਾਲਿਆਂ ਚੋਂ ਨਹੀਂ ਆ। ਬੰਦੇ ਜਨਾਨੀਆਂ ਤੇ ਵਾਰ ਨਹੀਂ ਕਰਦੇ, ਤਾਂ ਕਰਕੇ ਚੁੱਪ ਬੈਠਾ ਮੈਂ, ਨਹੀਂ ਤਾਂ ਮੈਂ ਤੈਨੂੰ ਦੱਸ ਦਿੰਦਾ ਮੇਰੇ ਆਰਟਿਸਟਾਂ ਨੂੰ ਕਿੱਦਾਂ ਤੰਗ ਕਰੀਦਾ। ਇੱਕ ਮਿੰਟ ਸੰਦਲ ਵੀ ਯਾਰ।
ये सब कौन लेके चलेगा मैं?
ਬਾਹਰ ਆ ਜਾ, ਬਾਹਰ ਆ ਜਾ। हाँ, बाहर इधर है। हाँ, ले जा। नमस्ते भाई, कैसे हो?
ਵਧੀਆ, ਤੂੰ ਦੱਸ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਹੋਰ ਕਿੱਦਾਂ?
ਵਧੀਆ।
ਹੁਣ ਦੱਸੋ ਮਾੜਾ ਜਿਹਾ, ਤਨੂ ਤੁਹਾਡੀ ਕੀ ਲੱਗਦੀ ਹੈ?
ਤੂੰ ਦੱਸ। ਅੱਛਾ। ਵਧੀਆ।
ਦੱਸੀ ਮਾੜਾ ਜਿਹਾ, ਨਹੀਂ ਸੀਰੀਅਸਲੀ ਬੋਲੀ, ਕੀ ਹੈ?
ਹੂੰ, ਹਾਈ। ਹੂੰ।
कैसे हैं ब्रो?
ਚੱਲ।
बढ़िया यार।
ਹਾਂ।
लोगों को ये बता, सुनो, मैं ये पूछ रही थी कि कैसे हो आप और
ਵਧੀਆ।
लोगों को ये बता दो कि हमारा रिश्ता क्या है, ठीक है?
ਆਹ ਕਿਹੜਾ?
हम दोनों
ਤੇਰੀ ਭੈਣ ਦਾ ਪ੍ਰਾਹੁਣਾ ਹੈ।
देख लो, और लोग है कि हमें गर्लफ्रेंड बॉयफ्रेंड बनाने पे लगे पड़े हैं। बिल्कुल शर्म नहीं आती। भाई बहन को ये हरकतें करवा रहे हैं, जबरदस्ती बोल रहे हैं हमारे बारे में।
ਸਿੱਧੂ ਦੀ ਭੈਣ ਦਾ ਪ੍ਰਾਹੁਣਾ ਮੈਂ। ਨਵਾਂ ਨਵਾਂ।
ਹਾਂ, ਹੁਣ ਅੱਗੇ ਭਰਾਵਾ ਮੇਰੇ ਬਾਰੇ ਵੀ ਦੱਸ ਦੇ। ਕਹਿੰਦੀ ਮੇਰਾ ਘਰ ਨਹੀਂ ਹੈਗਾ, ਇਦਾਂ ਨਹੀਂ ਹੈਗਾ। ਦੱਸੀ ਮਾੜਾ ਜਿਹਾ ਮੇਰੇ ਬਾਰੇ ਵੀ, ਮੇਰਾ ਘਰ ਕਿੱਥੇ ਆ, ਇਹਨੂੰ ਬਾਹਰ ਕਿੱਥੇ ਆ। ਭਰਾਵਾ, ਇਹਨੂੰ ਚੱਜ ਨਾਲ ਦੱਸ ਦੇ, ਮੇਰਾ ਘਰ ਉੱਥੇ ਆ ਜਿੱਥੇ ਨਾ ਸਾਰੀ ਉਮਰ 'ਚ ਤੇਰੇ ਕੋਲ ਇੱਕ ਮਰਲਾ ਨਹੀਂ ਲੈ ਆਉਣਾ, ਇੱਕ ਮਰਲਾ ਵੀ, ਸਮਝੀ? ਦਿੱਲੀ ਮਾਲਵੀਆ ਨਗਰ 'ਚ ਚਲਜੀ ਮੇਰਾ ਘਰ ਦੇਖਣਾ ਤਾਂ ਠੀਕ ਹੈ। ਤੇ ਦੂਜਾ, ਮੈਂ 15 ਸਾਲ 'ਚ ਮਾਂ ਪਿਓ ਮਰ ਗਈ ਤੇ ਮੈਂ ਇੱਥੇ ਆ ਗਿਆ ਹਾਂ, ਤੇ ਦੋ ਫਲੈਟ ਆ ਤੇਰੇ ਪਿਓ ਤੋਂ ਆਪਦੇ, ਤੇ ਕੰਪਨੀ ਖੋਲ ਕੇ ਬੈਠਾ। ਬਾਕੀ ਮੈਂ ਇਹੀ ਕਹਿਣਾ ਚਾਹੁੰਦਾ, ਭੈਣਾਂ ਤੇ ਨਾ ਆਓ ਤੇ ਭੈਣ ਭਰਾ ਦਾ ਰਿਸ਼ਤਾ ਨਾ ਖਰਾਬ ਕਰੋ। ਬਾਕੀ ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ ਚਾਹੁੰਦਾ, ਮੈਨੂੰ ਸ਼ੌਂਕ ਨਹੀਂ ਆ ਕਿਸੇ ਦੀ ਆਈਡੀ ਤੋਂ ਲਾਈਵ ਆਵਾਂ। ਬਾਕੀ ਤੁਹਾਨੂੰ ਬਾਏ ਕਹਿ ਦੇ ਸਾਰਿਆਂ ਨੂੰ।
बाय गाइस, मैं थोड़े से काम से जा रही हूँ।